ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ।
ਇਹਨਾਂ ਸ਼ਹੀਦਾਂ ਲਈ ਔਰ ਬਹੁਤ ਕੁਝ ਕਰਨ ਦੀ ਲੋੜ ਹੈ। ਕੁਰਬਾਨੀਆਂ ਦੀ ਧਰਤੀ ਬਣਾਇਆ। ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਇੱਕ ਪਾਰਟੀ ਬਣਾਈ ਔਰ ਉਹ ਵੀ ਅ, ਉਸ ਸੋਚ ਨੂੰ ਕੈਰੀ ਨਹੀਂ ਕਰ ਪਾਏ। ਆਮ ਆਦਮੀ ਪਾਰਟੀ ਨੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਂ ਇਸਤੇਮਾਲ ਕੀਤਾ। ਸਾਡੇ ਜਿਹੜੇ ਸ਼ਹੀਦ ਨੇ, ਉਹਨਾਂ ਦੀਆਂ ਸਹੁੰਆਂ ਖਾ ਕੇ ਜਦੋਂ ਅਸੀਂ ਕੋਈ ਕੰਮ ਕਰੀਏ ਤੇ ਉਹ ਨੇਪਰੇ ਚੜ੍ਹਨਾ ਚਾਹੀਦਾ, ਉਹ ਲੋਕ ਸੰਤੁਸ਼ਟ ਨਹੀਂ।
Khatkar Kalan ਵਿਖੇ ਸ਼ਹੀਦਾਂ ਨੂੰ ਸਜਦਾ ਕਰਨ ਲਈ ਵੱਖ-ਵੱਖ ਆਗੂਆਂ ਵੱਲੋਂ ਸਜਦਾ ਕੀਤਾ ਜਾ ਰਿਹਾ ਹੈ। ਇਸ ਸਮੇਂ ਪਹੁੰਚੇ ਨੇ Congress ਪਾਰਟੀ ਦੇ ਸੀਨੀਅਰ ਆਗੂ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਨਾਲ ਚੌਧਰੀ ਤਰਲੋਚਨ ਸਿੰਘ ਸੋਢ, ਸਾਬਕਾ ਵਿਧਾਇਕ ਹਲਕਾ ਬੰਗਾ, ਅੰਗਦ ਸਿੰਘ ਸੈਣੀ, ਸਾਬਕਾ ਵਿਧਾਇਕ ਨਵਾਂ ਸ਼ਹਿਰ ਤੇ ਹੋਰ ਆਗੂ ਪਹੁੰਚੇ ਨੇ, ਜਿਨ੍ਹਾਂ ਵੱਲੋਂ ਸ਼ਹੀਦਾਂ ਨੂੰ ਸਜਦਾ ਕੀਤਾ ਜਾ ਰਿਹਾ ਹੈ। ਤੇ ਅਸੀਂ ਪਹੁੰਚੇ ਇੱਥੇ Ajit Web T V ਦੀ ਟੀਮ ਲੈ ਕੇ, ਮੈਂ ਜਸਵੀਰ ਸਿੰਘ ਨੂਰਪੁਰ, ਮੇਰੇ ਨਾਲ ਗੁਰਜਿੰਦਰ ਸਿੰਘ ਗੁਰੂ ਤੇ ਸੁਰਿੰਦਰ ਸਿੰਘ ਕਰਮ। ਆਓ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਰਾਣਾ ਗੁਰਜੀਤ ਸਿੰਘ ਦੇ ਨਾਲ, ਉਹ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਆ।
ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ, ਰਾਜਗੁਰੂ ਜੀ, ਸੁਖਦੇਵ ਜੀ, ਇਹਨਾਂ ਨੇ ਸ਼ਹਾਦਤ ਦੇ ਕੇ ਸਾਡੀ ਆਜ਼ਾਦੀ ਦੀ ਨੀਂਹ ਧਰੀ ਸੀ ਇਸ ਮੁਲਕ ਦੀ। ਉਹਨਾਂ ਨੂੰ ਪ੍ਰਣਾਮ ਕਰਨ ਲਈ ਹਰ ਸਾਲ ਇੱਥੇ ਮੇਲੇ ਲੱਗਦੇ ਆ ਤੇ Congress ਪਾਰਟੀ ਨੇ ਇੱਕ ਬੜਾ ਸੰਘਰਸ਼ ਕੀਤਾ ਇਸ ਦੇਸ਼ ਦੀ ਆਜ਼ਾਦੀ ਲਈ ਔਰ ਪੰਜਾਬੀਆਂ ਨੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਕੁਰਬਾਨੀਆਂ ਦੇ ਕੇ ਇਸ ਮੁਲਕ ਨੂੰ ਆਜ਼ਾਦ ਕਰਾਉਣ ਲਈ। ਔਰ ਅੱਜ ਵੀ ਉਸੇ ਸੋਚ ਨਾਲ ਸਾਡੀ ਪਾਰਟੀ ਲੋਕਾਂ ਦੀ ਸੇਵਾ 'ਚ ਹਾਜ਼ਰ ਹੈ ਔਰ ਇਹਨਾਂ ਸ਼ਹੀਦਾਂ ਲਈ ਸਾਨੂੰ ਬਹੁਤ ਕੁਝ ਕੀਤਾ ਵੀ ਸਰਕਾਰਾਂ ਨੇ ਸਮੇਂ-ਸਮੇਂ ਦੀਆਂ ਨੇ ਔਰ ਬਹੁਤ ਕੁਝ ਕਰਨ ਦੀ ਲੋੜ ਹੈ। ਔਰ ਇਹਨਾਂ ਨੂੰ, ਇਹਨਾਂ ਦੇ ਪਰਿਵਾਰਾਂ ਨੂੰ ਜਿੰਨਾ ਆਦਰ ਮਾਣ ਸਤਿਕਾਰ ਦੇ ਸਕਦੇ ਹਾਂ, ਸਾਨੂੰ ਸਭ ਨੂੰ ਦੇਣਾ ਚਾਹੀਦਾ। ਔਰ ਇਹਨਾਂ ਤਿੰਨਾਂ ਸ਼ਹੀਦਾਂ ਦੀ ਸੋਚ ਇਸ ਮੁਲਕ ਲਈ ਜਿਹੜੀ ਸੀ, ਉਹਦੇ 'ਚ ਕਿਤੇ ਨਾ ਕਿਤੇ ਫਰਕ ਆਉਂਦਾ ਗਿਆ, ਲੇਕਿਨ ਸਮੇਂ ਨਾਲ ਫਿਰ ਸੁਧਾਰ ਆਉਂਦਾ ਗਿਆ। ਤੇ ਇਸੇ ਤਰ੍ਹਾਂ ਇਸ ਮੁਲਕ ਨੂੰ ਅੱਗੇ ਵਧਾਉਣ ਲਈ, ਔਰ ਜੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕਰੀਏ ਉਹ ਇਸ ਧਰਤੀ ਨੂੰ ਉਹਨਾਂ ਨੇ ਕੁਰਬਾਨੀਆਂ ਦੀ ਧਰਤੀ ਬਣਾਇਆ ਔਰ ਲੱਖਾਂ ਨੌਜਵਾਨ ਉਹਨਾਂ ਦੀ ਸੋਚ ਤੇ ਚੱਲਦੇ ਹੋਏ ਉਹਨਾਂ ਨੇ ਵੀ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਅੰਦੋਲਨ ਕੀਤੇ, ਇਸ ਮੁਲਕ ਨੂੰ ਆਜ਼ਾਦ ਕਰਾਇਆ। ਅੱਜ ਸਾਡਾ ਭਾਰਤ ਵਰਸ਼ ਇਹਨਾਂ ਦੀ ਦੇਣ ਕਰਕੇ ਦੁਨੀਆ ਦੇ ਵਿੱਚ ਹੌਲੀ ਹੌਲੀ ਆਪਣਾ ਸਥਾਨ ਉੱਪਰ ਕਰ ਰਿਹਾ ਤੇ ਇਸ ਗੱਲ ਦਾ ਸਾਨੂੰ ਗਰਵ ਹੈ।
ਸਰ, ਨਵਾਂ ਸਰ ਮੈਡੀਕਲ ਕਿੱਥੋਂ ਰੱਖਿਆ ਗਿਆ ਸੀ?
ਤੇ ਦੇਖੋ, ਅੱਜ ਕੋਈ ਕੰਟਰੋਵਰਸ਼ੀਅਲ ਗੱਲ ਨਹੀਂ ਕਰਨੀ, ਕਰਨ ਨੂੰ ਬਹੁਤ ਕੁਛ ਹੈ, ਲੇਕਿਨ ਮੈਂ ਇਹ ਕਹਾਂਗਾ ਕਿ ਜੇ ਇਹਨੂੰ ਖਾਲੀ ਖਬਰਾਂ 'ਚ ਨਾ ਰਹਿ ਜਾਏ, ਇਹਨੂੰ ਨੇਪਰੇ ਚੜਾਇਆ ਜਾਵੇ।
ਰਾਣਾ ਜੀ, ਤਿੰਨ ਸਾਲ ਬਾਅਦ ਸਰਕਾਰ ਲਈ ਹੈ।
ਦੇਖੋ, ਇਸ ਜਗ੍ਹਾ ਆ ਕੇ ਬਹੁਤ ਸਾਰੇ ਲੋਕਾਂ ਨੇ, ਇੱਕ ਪੀਪੀਪੀ ਨੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਤੇ ਇੱਕ ਪਾਰਟੀ ਬਣਾਈ ਔਰ ਉਹ ਵੀ ਉਸ ਸੋਚ ਨੂੰ ਕੈਰੀ ਨਹੀਂ ਕਰ ਪਾਏ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ। ਫਿਰ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਨੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਂ ਇਸਤੇਮਾਲ ਕੀਤਾ, ਲੇਕਿਨ ਅੱਜ ਦੁੱਖ ਹੋ ਰਿਹਾ ਕਿ ਮੇਰੇ ਖਿਆਲ ਨਾਲ ਸਾਡੇ ਸਾਡੇ ਜਿਹੜੇ ਸ਼ਹੀਦ ਨੇ, ਉਹਨਾਂ ਦੀਆਂ ਸਹੁੰਆਂ ਖਾ ਕੇ ਜਦੋਂ ਅਸੀਂ ਕੋਈ ਕੰਮ ਕਰੀਏ ਤੇ ਉਹ ਨੇਪਰੇ ਚੜ੍ਹਨਾ ਚਾਹੀਦਾ, ਉਹ ਲੋਕ ਸੰਤੁਸ਼ਟ ਨਹੀਂ।
ਨਹੀਂ ਸਰ, ਫਿਰ ਵੀ ਚਲੋ। ਜੋ ਕਿਸਾਨਾਂ
ਦੇਖੋ ਜੀ, ਪਹਿਲੀ ਗੱਲ ਤੇ ਕਿਸਾਨ ਉੱਥੇ ਜਦੋਂ ਜਾ ਰਹੇ ਸਨ, ਉਹਨਾਂ ਤੇ ਸ਼ਾਹ ਤਸ਼ੱਦਦ ਹੋਇਆ ਤੇ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਵੀ ਕਿਸਾਨ ਆਪਣਾ ਅੰਦੋਲਨ ਕਿਤੇ ਵੀ ਕਰ ਸਕਦੇ ਆ, ਤੇ ਸਾਡੇ ਹੀ ਨੌਜਵਾਨ ਸਾਡੀ ਹੀ ਧਰਤੀ ਦੇ ਉੱਤੇ ਹਰਿਆਣਾ ਪੁਲਿਸ ਮਾਰ ਦੇਵੇ, ਜ਼ੀਰੋ ਐਫ ਆਈ ਆਰ ਹੋਵੇ, ਇਹ ਨਿੰਦਣਯੋਗ ਗੱਲ ਹੈ। ਔਰ ਜਿਸ ਹਿਸਾਬ ਨਾਲ ਉਹਨਾਂ ਨੂੰ ਉਠਾਇਆ ਗਿਆ ਔਰ ਉਹਨਾਂ ਦਾ ਕੇਸ ਜਿਹੜਾ ਪਲੀ ਕਰਨਾ ਸੀ ਦਿੱਲੀ, ਇਹ ਸਰਕਾਰ ਫੇਲ ਫੇਲ ਹੋਈ ਹੈ। ਕਿ ਉਹਦੇ ਇਲਾਵਾ ਮੈਂ ਸਮਝਦਾ ਕਿ ਜਦੋਂ ਅਸੀਂ ਏਡੀਆਂ ਵੱਡੀਆਂ ਗੱਲਾਂ ਕਿਸਾਨਾਂ ਦੀਆਂ ਕਰਦੇ ਹਾਂ ਤੇ ਕੋਈ ਅੰਦੋਲਨ, ਕੋਈ ਸੱਤਿਆਗ੍ਰਹਿ, ਕੋਈ ਧਰਨਾ, ਜੰਤਰ ਮੰਤਰ ਤੇ ਵੀ ਜੇ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਾਹਿਬ ਦੀ ਗੱਲ ਸੈਂਟਰ 'ਚ ਸੁਣਵਾਈ ਨਹੀਂ ਸੀ ਤੇ ਉੱਥੇ ਵੀ ਉਹ ਲੈ ਕੀਤੇ, ਉਹਨਾਂ ਨੇ ਇਸ ਗੱਲ ਨੂੰ ਤਵੱਜੋ ਉਨੀ ਨਹੀਂ ਦਿੱਤੀ ਜਿੰਨੀ ਦੇਣੀ ਚਾਹੀਦੀ ਸੀ।